15 ਅਗਸਤ ਦੇ ਦਿਨ ਨੂੰ ਲੈ ਕੇ ਕਮਿਸ਼ਨਰੇਟ ਪੁਲਿਸ ਅਮਰਸਰ ਵੱਲੋਂ ਬੜੇ ਪੂਕਤਾ ਪ੍ਰਬੰਧ ਕੀਤੇ ਗਏ ਨੇ ਸਾਡੇ ਸੀਨੀਅਰ ਆਫੀਸਰਸ ਵੀ ਇੱਥੇ ਆਏ ਸੀ ਉਹ ਵੀ ਇਥੋਂ ਦੇ ਜਿਹੜੇ ਸਾਰੇ ਅਰੇਂਜਮੈਂਟਸ ਆ ਸਾਡੇ ਅਧਿਕਾਰੀਆਂ ਨਾਲ ਕਰਮਚਾਰੀਆਂ ਨਾਲ ਸੈਰਨਾ ਮੀਟਿੰਗ ਕਰਕੇ ਗਏ ਨੇ ਅਸੀਂ ਰਿਹਸਲ ਵੀ ਕਰ ਲਈਆ ਸਾਰੇ ਅਰੇਂਜਮੈਂਟਸ ਇਨ ਪਲੇਸ ਨੇ ਬਿਲਕੁਲ ਸਾਰਾ ਸੁਰੱਖਿਆ ਦੇ ਪ੍ਰਬੰਧਾ ਉਸ ਦੇ ਦਮਦੇ ਨਜ਼ਰ ਰੱਖਦੇ ਹੁੰਦੇ ਸਾਡੇ ਸਪੈਸ਼ਲ ਜਿਹੜਾ ਚੈਕਿੰਗ ਅਭਿਆਨ ਤੇ ਸਪੈਸ਼ਲ ਵਿਸ਼ੱਕ ਗ ਹੋਟਲਾਂ ਦੀ ਚੈਕਿੰਗ ਆ ਵਿਸ਼ੱਕ ਨਾਕਾ ਬੰਦੀ ਉਹ ਵੀ ਕੀਤੀ ਗਈ ਆ ਇਕੋਸ਼ ਕਿਸਾਨ ਯੂਨੀਅਨਾਂ ਵੱਲੋਂ ਜਿਹੜਾ ਟਰੈਕਟਰ ਮਾਰਚ ਕਰਨ ਦਾ ਜਿਹੜਾ ਉਹ ਲਾਈਨ ਹੈਗਾ ਸੀਗਾ ਉਹਨਾਂ ਦੇ ਨਾਲ ਅਸੀਂ ਤਾਲਮੇਲ ਕਰਕੇ ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਅਸੀਂ ਇਸ ਮੁੱਦੇ ਤੇ ਲੈ ਕੇ ਆਏ ਆ ਵੀ ਤੁਹਾਡੇ ਟਰੈਕਟਰ ਮਾਰਚ ਦੇ ਰੂਟ ਆ ਜਿਹੜੇ ਅਜੇ ਤਰੀਕੇ ਨਾਲ ਉਹਨਾਂ ਮਤਲਬ ਇਨ ਕੋਆਰਡੀਨੇਸ਼ਨ ਕਰਕੇ ਬਣਾਏ ਗਏ ਨੇ ਤਾਂ ਕਿ ਜਿਹੜੀ ਜਨਰਲ ਪਬਲਿਕ ਆ ਉਹ ਨੂੰ ਕੋਈ ਇਨਕਿਨਿਵਨੈਂਸ ਨਾ ਹੋਵੇ ਫੋਰ ਐਗਜ਼ਾਮਪਲ ਜਿਹੜੇ ਮਿਸਟਰ ਪੰਧੀਰ ਨੇ ਜਿਹੜੀ ਉਹਨਾਂ ਦੀ ਯੂਨੀਅਨ ਹੈਗੀ ਆ ਉਹਨਾਂ ਨੇ ਇੱਥੋਂ ਇੰਡੀਆ ਗੇਟ ਤੋਂ ਲੈ ਕੇ ਲੇ ਇਲੂਵਿਸ਼ਨ ਦੇ ਨਾਲ ਹੁੰਦੇ ਹੋਏ ਢੰਡਾਰੀ ਪੁਲ ਤੋਂ ਹੋ ਕੇ ਗੋਲਡਨ ਗੇਟ ਤੱਕ ਜਾਣਾ ਇਸੇ ਤਰ੍ਹਾਂ ਦੂਸਰੇ ਜਿਹੜੇ ਉਹਨਾਂ ਦੇ ਸਾਥੀ ਨੇ ਉਹਨਾਂ ਦੇ ਸਾਰਿਆਂ ਦੇ ਅਲੱਗ-ਅਲੱਗ ਰੂਟ ਮਿੱਥੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਇਹ ਕਹਿ ਕੇ ਅਸੀਂ ਅਸ਼ਵਾਸ਼ਣ ਦਵਾਇਆ ਵੀ ਕਿਸੇ ਵੀ ਪਬਲਿਕ ਨੂੰ ਆ ਜਿਹੜੀ ਲਾਸਟ ਟਾਈਮ ਸਾਡੇ ਧਿਆਨ ਚ ਆਇਆ ਕੋਈ ਕਾਫੀ ਚੋਕਿੰਗ ਹੋਈ ਸੀ 26 ਜਨਵਰੀ ਵਾਲੇ ਕੀਤਾ ਸੀਗਾ ਤਾਂ ਕਿ ਉਹਨੂੰ ਅਵੋਇਡ ਕੀਤਾ ਜਾਵੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਸਾਰੇ ਰੂਟਾਂ ਦੀ ਜਿਹੜੀ ਪ੍ਰੋਪਰ ਪਲੈਨਿੰਗ ਦੇ ਤਹਿ ਕੀਤੀ ਆ ਅਸੀਂ ਆਪਣੇ 20-20 ਜਿਹੜੇ ਮੋਟਰਸਾਈਕਲਸ ਨੇ ਉਸ ਪਾਰਟਿਕੂਲਰ ਇੱਕ ਟਰੈਕਟਰ ਮਾਰ ਦੇ ਨਾਲ ਲਾਏ ਆ ਤਾਂ ਕਿ ਉਹ ਥੋੜਾ ਐਡਵਾਂਸ ਜਾ ਕੇ ਪਾਰਟਿਕੂਲਰ ਉਸੇ ਚੌਂਕ ਤੇ ਜਾ ਕੇ ਕਵਰ ਅਪ ਕਰਕੇ ਤਾਂ ਕਿ ਕਿਸੇ ਕਿਸਨ ਦਾ ਕੋਈ ਜਾਮ ਨਾ ਲੱਗੇ ਉਹ ਟਰੈਕਟਰਾਂ ਦਾ ਮਾਰਚੀ ਪ੍ਰੋਪਰ ਨਿਕਲ ਜੇ ਤੇ ਆਮ ਲੋਕਾਂ ਦੀ ਹੈ ਜਿਹੜੀ ਉਹਨੂੰ ਇਨਕਨਵੀਨੈਂਸ ਨਹੀਂ ਨਾਲ